ਸੋ ਯੂਕਰੇਨ ਦੇ ਬਿਲੀਅਨੇਅਰ ਦਾ ਜਿਹੜਾ ਹੈ, ਉਹਨਾਂ ਦਾ ਦੇਹਾਂਤ ਹੋਇਆ, ਉਹਨਾਂ ਦੀ ਮੌਤ ਹੋਈ ਹੈ। ਇਸ ਮਾਮਲੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅਸੀਂ ਸਾਰੇ ਨੂੰ ਇਹੀ ਗੱਲ ਕਹਿੰਦੇ ਆ ਕਿ ਸਮਾਂ ਕਦੇ ਇੱਕੋ ਜਿਹਾ ਨਹੀਂ ਰਹਿੰਦਾ।
ਅਪਡੇਟ।
ਸੋ ਸਮਾਂ ਜਿਹੜਾ ਨਾ ਆਪਣੀ ਚੱਲ ਜਿਹੜੀ ਉਹ ਬਦਲਦਾ ਰਹਿੰਦਾ ਹੈ। ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰੱਖੀ ਧਰੀਕ, ਸਮੇਂ ਖਿਸਕਾਈ ਕੰਨੀ। ਭਾਈ ਵੀਰ ਸਿੰਘ ਦੀਆਂ ਜਿਹੜੀਆਂ ਲਾਈਨਾਂ ਨੇ ਉਹਨਾਂ ਦੀ ਕਵਿਤਾ ਦੀਆਂ। ਤੇ ਇਹਦੇ ਵਿੱਚ ਵੀ ਨਾ ਹੁਣ ਕਈ ਵਾਰ ਅੱਜ ਅਸੀਂ ਦੇਖਦੇ ਹਾਂ ਕਿ ਕੋਈ ਬੰਦਾ ਕੋਈ ਬੜੀ ਸ਼ੋਹਰਤ ਦਾ ਆਨੰਦ ਮਾਣ ਰਿਹਾ ਹੈ ਬਹੁਤ ਵੱਡਾ। ਸੋ ਹੁਣ ਇਹ ਵੀ ਹੋ ਸਕਦਾ ਕਿ ਕੱਲ ਨੂੰ ਜਿਹੜੀ ਉਹ ਦੌਲਤ ਸ਼ੋਹਰਤ ਉਹ ਬੰਦੇ ਕੋਲ ਨਾ ਰਵੇ। ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਵੱਡੇ ਵੱਡੇ ਰਾਜੇ ਵੀ ਜਿਹੜੇ ਨੇ ਉਹ ਬਾਅਦ ਵਿੱਚ ਸਮਾਂ ਇਹੋ ਜਿਹਾ ਆਉਂਦਾ ਹੈ ਕਿ ਉਹ ਮੰਗਦੇ ਦੇਖੇ ਗਏ ਨੇ, ਹੈਨਾ। ਤੇ ਹੁਣ ਇੱਕ ਜਿਹੜਾ ਯੂਕਰੇਨ ਦਾ ਜਿਹੜਾ ਬਿਲੀਅਨੇਅਰ ਸੀਗਾ, ਸੋ ਇਸ ਦੀ ਅਸੀਂ ਉਦਾਹਰਨ ਦੇ ਰਹੇ ਹਾਂ ਜੀ ਕਿ ਐਡਾ ਵੱਡਾ ਇਨਫਲੂਐਂਸਰ ਸੀਗਾ ਜਿਸ ਨੂੰ ਲੱਖਾਂ ਕਰੋੜਾਂ ਜਿਹੜੇ ਲੋਕ ਸੀਗੇ ਸੋਸ਼ਲ ਮੀਡੀਆ ਤੇ ਫੋਲੋ ਕਰਦੇ ਸੀ। ਖਾਸ ਤੌਰ ਤੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਵੀ ਇਹ ਸੰਦੇਸ਼ ਜਿਹੜਾ ਉਹ ਜਾਣਾ ਚਾਹੀਦਾ, ਕਿਉਂਕਿ ਕੁਇਕ ਮਨੀ ਬਣਾਉਣ ਦੇ ਚੱਕਰ ਦੇ ਵਿੱਚ ਅਸੀਂ ਕ੍ਰਿਪਟੋ ਵਗੈਰਾ ਤੇ ਅਸੀਂ ਬਹੁਤ ਵਿਸ਼ਵਾਸ ਕਰਦੇ ਹਾਂ। ਸੋ ਇਹ ਕ੍ਰਿਪਟੋ ਦਾ ਇਸ ਨੂੰ ਕਿੰਗ ਕਹਿ ਸਕਦੇ ਆ ਤੁਸੀਂ। ਇਹ ਯੂਕਰੇਨ ਦਾ ਜਿਹੜਾ Konstantin Galich ਇਸ ਦਾ ਨਾਮ ਸੀਗਾ। ਤੇ ਇਹ ਜਿਹੜਾ ਮੁੰਡਾ ਸੀਗਾ 32 ਸਾਲ ਦਾ ਸੀਗਾ ਔਰ ਕ੍ਰਿਪਟੋ ਦੇ ਵਿੱਚ ਇਸਨੇ ਬਹੁਤ ਬਹੁਤ ਕਮਾਇਆ ਇਸਨੇ। ਸੋ ਕ੍ਰਿਪਟੋ ਦਾ ਇਸ ਨੂੰ ਕਿੰਗ ਕਹਿ, ਕਿਉਂਕਿ ਇਸ ਦੀ ਜਿਹੜੀ ਸੋਸ਼ਲ ਮੀਡੀਆ ਤੇ YouTube ਤੇ ਬਹੁਤ ਵੱਡੀ ਇਨਫਲੂਐਂਸ ਸੀਗੀ, ਬਹੁਤ ਜ਼ਿਆਦਾ ਲੋਕ ਇਸ ਨੂੰ ਫੋਲੋ ਕਰਦੇ ਸੀਗੇ। ਔਰ ਹੁਣ ਸਮੇਂ ਦਾ ਗੇੜ ਅਜਿਹਾ ਆਇਆ ਹੈ, ਤੁਸੀਂ ਦੇਖੋ ਸਿਮਰਨ ਗਰਚਾ ਜੀ, ਕਿ ਜਿਵੇਂ ਹੀ ਟਰੰਪ ਨੇ ਅਨਾਉਂਸ ਕੀਤਾ ਕਿ ਉਹ ਚਾਈਨਾ ਤੇ ਫਿਰ ਸੈਂਕਸ਼ਨਸ ਲਾਉਣ ਜਾ ਰਹੇ ਨੇ 100%, ਜਿਸ ਦਿਨ ਸੈਂਕਸ਼ਨਸ ਦਾ ਐਲਾਨ ਕੀਤਾ ਉਸ ਦਿਨ ਕ੍ਰਿਪਟੋ ਜਿਹੜੀ ਮਾਰਕੀਟ ਹੈ ਉਹ ਇੱਕਦਮ ਥੱਲੇ ਡਿੱਗ ਗਈ।
ਥੱਲੇ ਡਿੱਗੀ ਹੈ।
19 ਬਿਲੀਅਨ ਡਾਲਰ ਦੀ ਜਿਹੜੀ ਹੈ ਉਹ ਕ੍ਰਿਪਟੋ ਮਾਰਕੀਟ ਜਿਹੜੀ ਹੈ ਉਸ ਦਿਨ ਥੱਲੇ ਡਿੱਗੀ ਔਰ ਇਹ ਜਿਹੜਾ ਬਿਲੀਅਨੇਅਰ ਸੀਗਾ ਇਸ ਦਾ ਵੀ ਸਭ ਕੁਝ ਉੱਥੇ ਹੀ ਜਿਹੜਾ ਕਹਿ ਲਓ ਕਿ ਵਿੱਚੇ ਵਾਈਪ ਆਊਟ ਹੋ ਗਿਆ, ਕਿਉਂਕਿ ਇਸ ਦੇ ਵਿੱਚ ਜਿਹੜੇ ਸਾਰੇ ਹੀ ਜਿਹੜੀ ਵੱਡੀ ਕ੍ਰਿਪਟੋ ਕਰੰਸੀਜ਼ ਨੇ ਸਾਰੀਆਂ ਹੀ ਡਿੱਗੀਆਂ।
ਨੁਕਸਾਨ ਕਾਫੀ
ਬਿਟਕੋਇਨ ਵੀ 8% ਜਿਹੜਾ ਉਹ ਡਿੱਗ ਗਿਆ ਸੀਗਾ। ਹੋਰ ਵੀ ਜਿਹੜੀਆਂ ਕ੍ਰਿਪਟੋ ਕਰੰਸੀ ਸੀਗੀਆਂ, ਇਥੇਰੀਅਮ ਵਗੈਰਾ, ਉਹ 12.5% ਡਿੱਗ ਗਿਆ। ਸੋ ਇਸ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ।
ਨੁਕਸਾਨ ਹੋਇਆ।
ਔਰ ਹਾਲਾਤ ਇੱਥੋਂ ਤੱਕ ਆ ਗਏ ਕਿ ਇਸ ਨੁਕਸਾਨ ਨੂੰ, ਇਸ ਨੂੰ ਆਪਣੀ ਹਾਰ ਨੂੰ ਨਾ ਬਰਦਾਸ਼ਤ ਕਰਦੇ ਹੋਏ, ਜਿੱਥੇ ਕਿ ਇਹ ਵੱਡੀਆਂ ਵੱਡੀਆਂ ਗੱਡੀਆਂ ਦਾ, ਕਰੋੜਾਂ ਦੀਆਂ ਗੱਡੀਆਂ ਦਾ, ਬੰਗਲਿਆਂ ਦਾ ਮਾਲਕ ਸੀਗਾ, ਸੋ ਆਪਣੀ ਕਰੋੜਾਂ ਦੀ ਗੱਡੀ ਜਿਹੜੀ ਲੈਂਬੋਰਗਿਨੀ ਦੇ ਵਿੱਚ ਇਸ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਔਰ ਇਸ ਦੇ ਜਿਹੜੇ ਮੱਥੇ ਤੇ ਜਿਹੜਾ ਗੋਲੀ ਦਾ ਨਿਸ਼ਾਨ ਸੀਗਾ ਤੇ ਜਦੋਂ ਹੁਣ ਇਸ ਨੂੰ ਮ੍ਰਿਤਕ ਹਾਲਤ ਦੇ ਵਿੱਚ ਜਿਹੜਾ ਪਾਇਆ ਗਿਆ, ਸੋ ਇੰਨਾ ਵੱਡਾ ਨੁਕਸਾਨ ਜਿਹੜਾ ਖੁਦ ਨਹੀਂ ਸਹਿਣ ਕਰ ਸਕਿਆ। ਔਰ ਉਹ ਲੋਕ ਜਿਹੜੇ ਕਿ ਸੋਚਦੇ ਨੇ ਕਿ ਬਿਨਾਂ ਮਿਹਨਤ ਤੋਂ ਇਸੇ ਤਰ੍ਹਾਂ ਹੀ ਰਾਤੋਂ ਰਾਤ ਅਸੀਂ ਕਮਾ ਲਵਾਂਗੇ, ਸੋ ਉਹਨਾਂ ਦੇ ਲਈ ਵੀ ਇਹ ਜਿਹੜੀ ਉਸ ਦੀ ਮੌਤ ਇੱਕ ਬਹੁਤ ਵੱਡਾ ਸਬਕ ਦੇ ਗਈ ਸੋ ਕੀ ਮਤਲਬ ਸਾਨੂੰ ਸਭ ਕੁਝ ਕ੍ਰਿਪਟੋ ਤੇ ਹੀ ਰਿਲਾਈ ਕਰ ਲੈਣਾ ਚਾਹੀਦਾ ਜਾਂ ਸਭ ਕੁਝ ਕ੍ਰਿਪਟੋ ਦੇ ਵਿੱਚ ਹੀ ਲਗਾ ਦੇਣਾ ਚਾਹੀਦਾ?
ਕਮਾ ਲਵਾਂਗੇ। ਸਬਕ ਰਹੀ ਹੈ।
ਇਹ ਉਸ ਦੀ ਮੌਤ ਇੱਕ ਬਹੁਤ ਵੱਡਾ ਸਬਕ ਦੇਵੇਗੀ। ਸੋ ਇਸ ਕਰਕੇ ਅਸੀਂ ਸੋਚਿਆ ਕਿ ਇਸ ਖਬਰ ਨੂੰ ਵੀ ਜਿਹੜਾ ਤੁਹਾਡੇ ਨਾਲ ਸਾਂਝਾ ਕਰਦੇ ਚੱਲੀਏ।